ਅੱਜ ਦੀ ਵੀਡੀਓ ਕੋਈ ਆਮ ਵੀਡੀਓ ਨਹੀਂ ਹੈਗੀ। ਇਹ ਉਹ ਆਵਾਜ਼ ਹੈ ਜਿਹੜੀ ਬਹੁਤ ਸਾਲਾਂ ਤੋਂ ਬਹੁਤ ਸਾਰੀਆਂ NRI ਔਰਤਾਂ ਦੇ ਦਿਲਾਂ ਦੇ ਵਿੱਚ ਦਬੀ ਪਈ ਹੈ। ਦੋਸਤੋ, ਅੱਜ ਦੀ ਇਸ ਵੀਡੀਓ ਨੂੰ ਮੈਂ ਕਿਸੇ ਕਾਨੂੰਨੀ ਧਾਰਾ ਦੇ ਨਾਲ ਸ਼ੁਰੂ ਨਹੀਂ ਕਰਦਾ। ਅੱਜ ਦੀ ਇਸ ਵੀਡੀਓ ਨੂੰ ਮੈਂ ਸ਼ੁਰੂ ਕਰਦਾ ਇੱਕ ਹਕੀਕਤ ਦੇ ਨਾਲ। ਹਕੀਕਤ ਇਹ ਹੈ ਕਿ ਇੱਕ NRI ਔਰਤ ਹੈ, ਹੱਥ ਵਿੱਚ ਪਾਸਪੋਰਟ ਹੈ, ਅੱਖਾਂ ਵਿੱਚ ਹੰਝੂ ਨੇ, ਮੂੰਹ 'ਚ ਸਿਰਫ ਇੱਕੋ ਸਵਾਲ ਹੈ, ਸਾਹਿਬ, ਮੈਂ ਤਾਂ ਪਤਨੀ ਹਾਂ, ਕੀ ਮੇਰਾ ਕੋਈ ਹੱਕ ਹੀ ਨਹੀਂ ਹੈਗਾ? ਇਹ ਸਵਾਲ ਸਿਰਫ ਇੱਕ ਔਰਤ ਦਾ ਨਹੀਂ, ਇਹ ਸਵਾਲ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ ਅਤੇ ਹੋਰ ਬਹੁਤ ਸਾਰੇ ਦੇਸ਼ਾਂ ਵਿੱਚ ਰਹਿ ਰਹੀਆਂ ਹਜ਼ਾਰਾਂ ਭਾਰਤੀ ਔਰਤਾਂ ਦਾ ਹੈ। ਉਹ ਔਰਤਾਂ ਜਿਹੜੀਆਂ ਵਿਆਹ ਕਰਕੇ ਵਿਦੇਸ਼ ਗਈਆਂ, ਪਰ ਹੌਲੀ-ਹੌਲੀ ਆਪਣੇ ਹੀ ਹੱਕਾਂ ਤੋਂ ਦੂਰ ਕਰ ਦਿੱਤੀਆਂ ਗਈਆਂ। ਦੋਸਤੋ, ਅਸੀਂ ਆਮ ਤੌਰ 'ਤੇ ਦੇਖਦੇ ਹਾਂ ਕਿ ਸਮਾਜ ਔਰਤ ਨੂੰ ਇਹ ਕਹਿੰਦਾ ਹੈ ਕਿ ਸਬਰ ਕਰ ਲੈ, ਘਰ ਟੁੱਟ ਜੂਗਾ, ਇੱਜ਼ਤ ਦਾ ਸਵਾਲ ਹੈ, ਪਰ ਕਾਨੂੰਨ ਕਹਿੰਦਾ ਹੈ ਕਿ ਤੇਰਾ ਹੱਕ ਹੈ, ਤੇਰਾ ਅਧਿਕਾਰ ਹੈ। ਅੱਜ ਅਸੀਂ ਸਿਰਫ ਕਾਨੂੰਨ ਦੀ ਆਵਾਜ਼ ਸੁਣਾਂਗੇ। ਸਭ ਤੋਂ ਪਹਿਲਾਂ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਵਿਆਹ ਹੁੰਦਾ ਕੀ ਹੈ। ਵਿਆਹ ਕੋਈ ਸੇਲ ਡੀਡ ਨਹੀਂ ਹੁੰਦਾ, ਵਿਆਹ ਕੋਈ ਜਾਇਦਾਦ ਦੀ ਰਜਿਸਟਰੀ ਨਹੀਂ ਹੁੰਦਾ। ਵਿਆਹ ਇੱਕ ਕਾਨੂੰਨੀ ਅਤੇ ਸਮਾਜਿਕ ਰਿਸ਼ਤਾ ਹੁੰਦਾ ਹੈ, ਪਵਿੱਤਰ ਰਿਸ਼ਤਾ ਹੁੰਦਾ ਹੈ। ਜਾਇਦਾਦ, ਪ੍ਰਾਪਰਟੀ ਦਾ ਜਿਹੜਾ ਕਾਨੂੰਨ ਹੈ, ਉਹ ਇੱਕ ਵੱਖਰਾ ਕਾਨੂੰਨੀ ਅਧਿਕਾਰ ਹੈ। ਇਸ ਲਈ ਇਹ ਸੋਚ ਰੱਖਣੀ ਕਿ ਵਿਆਹ ਹੋਣ ਦੇ ਨਾਲ ਪਤੀ ਦੀ ਜਾਇਦਾਦ ਅੱਧੀ ਅੱਧੀ ਹੋ ਜਾਂਦੀ ਹੈ, ਇਹ ਕਾਨੂੰਨ ਮੁਤਾਬਕ ਗਲਤ ਹੈ। ਭਾਰਤ ਦੇ ਕਾਨੂੰਨ ਦੇ ਮੁਤਾਬਕ ਪਤੀ ਦੀ ਜਿਹੜੀ ਸੈਲਫ ਅਕੁਆਇਰਡ ਪ੍ਰਾਪਰਟੀ ਹੁੰਦੀ ਹੈ, ਉਹ ਪਤੀ ਦੀ ਆਪਣੀ ਪ੍ਰਾਪਰਟੀ ਹੁੰਦੀ ਹੈ, ਜਿਹੜੀ ਉਹਨੇ ਆਪ ਕਮਾਈ ਹੁੰਦੀ ਹੈ, ਬਣਾਈ ਹੁੰਦੀ ਹੈ। ਅਤੇ ਜਿਹੜੀ ਅਨਸੈਸਟਰਲ ਪ੍ਰਾਪਰਟੀ ਹੁੰਦੀ ਹੈ, ਜੱਦੀ ਜਾਇਦਾਦ, ਉਸ ਦੇ ਵਿੱਚ ਜਿਹੜੇ ਕੋਪਾਰਸਨਰਜ਼ ਹੁੰਦੇ ਨੇ, ਉਹਨਾਂ ਦਾ ਹੱਕ ਹੁੰਦਾ ਹੈ। ਪਤਨੀ ਨੂੰ ਆਪਣੇ ਆਪ ਮਾਲਕੀ ਨਹੀਂ ਮਿਲਦੀ। ਇਹ ਗੱਲ ਕੌੜੀ ਹੈ ਪਰ ਸੱਚ ਹੈ। ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ, ਕਿਉਂਕਿ ਕਾਨੂੰਨ ਪਤਨੀ ਨੂੰ ਸਿਰਫ ਮਾਲਕੀ ਤੋਂ ਨਹੀਂ ਦੇਖਦਾ, ਕਾਨੂੰਨ ਪਤਨੀ ਨੂੰ ਇੱਕ ਇਨਸਾਨ ਵਜੋਂ ਦੇਖਦਾ ਹੈ। ਇਸੇ ਲਈ ਕਾਨੂੰਨ ਪਤਨੀ ਨੂੰ ਰਹਿਣ ਦਾ ਹੱਕ ਦਿੰਦਾ ਹੈ। ਇਸ ਹੱਕ ਨੂੰ ਕਿਹਾ ਜਾਂਦਾ ਹੈ Shared Household ਦਾ ਹੱਕ। Shared Household ਦੇ ਹੱਕ ਦੇ ਬਾਰੇ 'ਚ ਸੁਪਰੀਮ ਕੋਰਟ ਦਾ ਕੀ ਕਹਿਣਾ ਹੈ, ਸੁਪਰੀਮ ਕੋਰਟ ਦੀ ਕਿਹੜੀ ਲੈਂਡਮਾਰਕ ਜੱਜਮੈਂਟ ਹੈ, ਆਪਾਂ ਵੀਡੀਓ ਦੇ ਵਿੱਚ ਅੱਗੇ ਜਾ ਕੇ ਗੱਲ ਕਰਾਂਗੇ। ਪਹਿਲਾਂ ਗੱਲ ਕਰ ਲਈਏ Domestic Violence Act ਦੀ। ਬਹੁਤ ਸਾਰੇ ਲੋਕ ਇਹ ਸੋਚਦੇ ਨੇ ਕਿ ਡੋਮੈਸਟਿਕ ਵਾਇਲੈਂਸ ਦਾ ਮਤਲਬ ਸਿਰਫ ਮਾਰ ਕੁੱਟ ਹੈ, ਪਰ ਇਹ ਬਹੁਤ ਵੱਡੀ ਗਲਤਫਹਿਮੀ ਹੈ। ਡੋਮੈਸਟਿਕ ਵਾਇਲੈਂਸ ਐਕਟ ਔਰਤ ਦੀ ਜ਼ਿੰਦਗੀ ਦੇ ਹਰ ਉਸ ਜ਼ਖਮ ਨੂੰ ਪਹਿਚਾਣਦਾ ਹੈ ਜੋ ਸਰੀਰ 'ਤੇ ਨਹੀਂ, ਦਿਲ 'ਤੇ ਲੱਗਦਾ ਹੈ, ਜਿਵੇਂ ਮਾਨਸਿਕ ਤਸ਼ੱਦਦ, ਗਾਲਾਂ, ਧਮਕੀਆਂ, ਡਰਾਉਣਾ, ਧਮਕਾਉਣਾ, ਖਰਚਾ ਨਾ ਦੇਣਾ, ਪੈਸੇ ਰੋਕ ਲੈਣਾ, ਨੌਕਰੀ ਛੁਡਵਾ ਦੇਣਾ, ਪਰਿਵਾਰ ਤੋਂ ਵੱਖ ਕਰ ਦੇਣਾ, ਜਾਂ ਫਿਰ ਅਚਾਨਕ ਛੱਡ ਕੇ ਵਿਦੇਸ਼ ਭੱਜ ਜਾਣਾ, ਆਊਟ ਆਫ ਇੰਡੀਆ। ਇਹ ਸਾਰਾ ਕੁਛ ਡੋਮੈਸਟਿਕ ਵਾਇਲੈਂਸ ਹੈ, ਘਰੇਲੂ ਹਿੰਸਾ ਹੈ, ਕ੍ਰਾਈਮ ਹੈ, ਅਪਰਾਧ ਹੈ, ਜੁਰਮ ਹੈ।
ਇਹ ਜਿਹੜਾ Domestic Violence Act ਹੈ, ਜਿਹੜਾ ਇਹ ਕਾਨੂੰਨ ਹੈ, ਇਸ ਕਾਨੂੰਨ ਦੇ ਮੁਤਾਬਕ ਪਤਨੀ ਨੂੰ ਘਰੋਂ ਨਹੀਂ ਕੱਢਿਆ ਜਾ ਸਕਦਾ। ਉਸ ਨੂੰ ਪ੍ਰੋਟੈਕਸ਼ਨ ਮਿਲਦੀ ਹੈ, ਉਸ ਨੂੰ ਘਰ ਦੇ ਵਿੱਚ ਰਹਿਣ ਦਾ ਅਧਿਕਾਰ ਹੈ, ਰੈਜ਼ੀਡੈਂਸ ਆਰਡਰ ਮਿਲ ਸਕਦਾ ਹੈ, maintenance ਮਿਲ ਸਕਦਾ ਹੈ, ਖਰਚਾ ਮਿਲ ਸਕਦਾ ਹੈ, ਮਾਨਸਿਕ ਤਕਲੀਫ ਦੇ ਲਈ ਮੁਆਵਜ਼ਾ ਵੀ ਮਿਲ ਸਕਦਾ ਹੈ। ਸਭ ਤੋਂ ਵੱਡੀ ਗੱਲ, NRI ਔਰਤ ਇਸ ਤਰ੍ਹਾਂ ਦਾ ਜਿਹੜਾ ਕੇਸ ਹੈ ਉਹ ਵਿਦੇਸ਼ ਤੋਂ ਵੀ ਫਾਈਲ ਕਰ ਸਕਦੀ ਹੈਗੀ। ਹੁਣ ਅਸੀਂ ਅਸਲ ਜ਼ਮੀਨੀ ਹਕੀਕਤ ਵੱਲ ਆਉਂਦੇ ਹਾਂ ਕਿ ਸੱਚਾਈ ਕੀ ਹੈ। ਦੋਸਤੋ, ਬਹੁਤ ਸਾਰੇ ਕੇਸਾਂ ਦੇ ਵਿੱਚ ਜਿਹੜਾ ਵਿਆਹ ਹੈ ਉਹ ਭਾਰਤ ਵਿੱਚ ਹੁੰਦਾ ਹੈ, ਕੁਝ ਮਹੀਨਿਆਂ ਬਾਅਦ ਪਤੀ ਹੈ ਜਿਹੜਾ ਉਹ ਵਿਦੇਸ਼ ਚਲਾ ਜਾਂਦਾ ਹੈ। ਫਿਰ ਪਤਨੀ ਹੈ ਜਿਹੜੀ, ਉਹਨੂੰ ਕਿਹਾ ਜਾਂਦਾ ਹੈ ਕਿ ਅਗਲੇ ਸਾਲ ਤੈਨੂੰ ਬੁਲਾ ਲੂੰਗਾ। ਫਿਰ ਸਾਲ ਲੰਘ ਜਾਂਦੇ ਨੇ, ਵੀਜ਼ਾ ਨਹੀਂ ਆਉਂਦਾ, ਹੌਲੀ ਹੌਲੀ ਫੋਨ ਘੱਟ ਆਉਣੇ ਸ਼ੁਰੂ ਹੋ ਜਾਂਦੇ ਨੇ। ਫਿਰ ਇੱਕ ਦਿਨ ਐਸਾ ਆਉਂਦਾ ਕਿ ਸੰਪਰਕ ਹੈ ਜਿਹੜਾ ਪੂਰੀ ਤਰ੍ਹਾਂ ਖਤਮ ਹੋ ਜਾਂਦਾ ਹੈ, ਟੁੱਟ ਜਾਂਦਾ ਹੈ। ਕਈ ਕੇਸਾਂ ਦੇ ਵਿੱਚ ਪਤਾ ਲੱਗਦਾ ਹੈ ਕਿ ਪਤੀ ਨੇ ਵਿਦੇਸ਼ ਵਿੱਚ ਜਾ ਕੇ ਦੂਜਾ ਵਿਆਹ ਕਰ ਲਿਆ, ਇੱਥੋਂ ਤੱਕ ਕਿ ਬਿਨਾਂ divorce ਤੋਂ। ਕਈ ਵਾਰੀ ਅਸੀਂ ਦੇਖਦੇ ਹਾਂ ਕਿ ਪਤਨੀ ਨੂੰ ਧਮਕੀ ਮਿਲਦੀ ਹੈ, ਜਿਵੇਂ ਕਿ ਜੇ ਕੇਸ ਕਰੇਂਗੀ ਤਾਂ ਤਲਾਕ ਦੇ ਦੂੰਗਾ, ਛੱਡ ਦੂੰਗਾ। ਪਰ ਮੈਨੂੰ ਲੱਗਦਾ ਹੈ ਕਿ NRI ਔਰਤਾਂ ਨੂੰ ਬਹੁਤਾ ਡਰਨ ਦੀ ਲੋੜ ਨਹੀਂ, ਕਿਉਂਕਿ ਇੱਥੇ ਜਿਹੜਾ ਕਾਨੂੰਨ ਹੈ ਉਹ ਮਜ਼ਬੂਤੀ ਦੇ ਨਾਲ ਖੜ੍ਹਾ ਹੈ। ਪਤਨੀ ਦੇ ਹੱਕ ਦੇ ਵਿੱਚ ਬਹੁਤ ਸਾਰੇ ਕਾਨੂੰਨ ਨੇ, ਜਿਵੇਂ ਕਿ ਕ੍ਰੂਅਲਟੀ ਦੀ ਜੇ ਅਸੀਂ ਗੱਲ ਕਰੀਏ, ਜਿਹੜੀ ਧਾਰਾ ਪਹਿਲਾਂ 498 ਏ ਹੁੰਦੀ ਸੀ, ਹੁਣ ਨਵੇਂ ਕਾਨੂੰਨ ਦੇ ਵਿੱਚ 85 ਹੋ ਗਈ। ਜਿਹੜਾ ਪਹਿਲਾਂ 420 ਸੀਗਾ ਚੀਟਿੰਗ ਵਾਲਾ, ਉਹ 318 ਦੇ ਵਿੱਚ ਆ ਗਿਆ। ਅਤੇ Domestic Violence Act ਵੀ ਬਣਿਆ ਹੋਇਆ ਹੈ, ਖਰਚੇ ਲਈ ਵੀ ਕਾਨੂੰਨ ਬਣਿਆ ਹੋਇਆ ਹੈ, maintenance ਲਈ CrPC ਦੇ ਵਿੱਚ ਧਾਰਾ ਜਿਹੜੀ 125 ਸੀ, ਹੁਣ 144 ਹੋ ਗਈ। ਇਹ ਸਾਰੇ ਕਾਨੂੰਨੀ ਹਥਿਆਰ ਪਤਨੀ ਦੇ ਹੱਥ ਵਿੱਚ ਨੇ। ਸੁਪਰੀਮ ਕੋਰਟ ਨੇ ਇੱਕ ਕੇਸ ਦੇ ਵਿੱਚ ਇਹ ਕਿਹਾ, ਜਿਸ ਦਾ ਨਾਮ ਹੈ ਰਜਨੇਸ਼ ਕੁਮਾਰ ਵਰਸਸ ਨੇਹਾ ਕੇਸ ਦਾ ਨਾਮ ਹੈ। ਇਸ ਕੇਸ ਦੇ ਵਿੱਚ ਸਾਫ਼ ਕਿਹਾ ਕਿ ਜਿਹੜਾ ਖਰਚਾ ਹੈ, maintenance ਹੈ, ਉਹ ਕੋਈ ਭੀਖ ਨਹੀਂ, ਇਹ ਪਤਨੀ ਦਾ ਕਾਨੂੰਨੀ ਹੱਕ ਹੈ। ਅਤੇ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਪਤੀ ਨੂੰ ਆਪਣੀ ਆਮਦਨ ਛੁਪਾਉਣ ਦੀ ਕੋਈ ਇਜਾਜ਼ਤ ਨਹੀਂ ਹੈਗੀ। ਅਤੇ ਹੁਣ ਗੱਲ ਕਰੀਏ ਆਪਾਂ ਬੱਚਿਆਂ ਦੀ। ਜਦੋਂ ਮਾਮਲਾ ਬੱਚੇ ਦਾ ਹੁੰਦਾ ਹੈ ਤਾਂ ਕਾਨੂੰਨ ਸਾਰੇ ਦੇਸ਼ਾਂ ਦੀਆਂ ਸਰਹੱਦਾਂ ਤੋਂ ਉੱਪਰ ਚਲਾ ਜਾਂਦਾ ਹੈ। ਕਾਨੂੰਨ ਸਿਰਫ ਇੱਕੋ ਗੱਲ ਦੇਖਦਾ ਹੈ, ਬੱਚੇ ਦੀ ਭਲਾਈ, ਵੈਲਫੇਅਰ। ਬੱਚਾ ਫੋਰਨ ਸਿਟੀਜ਼ਨ ਹੋ ਸਕਦਾ ਹੈ, ਪਿਓ NRI ਹੋ ਸਕਦਾ ਹੈ, ਪਰ ਫੈਸਲਾ ਚਾਈਲਡ ਵੈਲਫੇਅਰ ਦੇ ਆਧਾਰ 'ਤੇ ਹੁੰਦਾ ਹੈ। ਇੱਕ ਬਹੁਤ ਹੀ ਮਹੱਤਵਪੂਰਨ ਕੇਸ ਹੋਇਆ ਹੈ, ਜਸੀਤਾ ਸਾਹੂ। ਸੁਪਰੀਮ ਕੋਰਟ ਨੇ ਇਸ ਕੇਸ ਦੇ ਵਿੱਚ ਇਹ ਗੱਲ ਬਿਲਕੁਲ ਸਾਫ਼ ਕਰਤੀ, ਵੈਲਫੇਅਰ ਵਾਲੀ, ਬੱਚੇ ਦੀ ਭਲਾਈ ਵਾਲੀ। ਕਈ NRIs ਦਾ ਸਵਾਲ ਹੁੰਦਾ ਹੈ ਕਿ ਕੀ ਕੇਸ ਲਈ ਭਾਰਤ ਆਉਣਾ ਜ਼ਰੂਰੀ ਹੈ, ਕੀ ਕੇਸ ਲਈ ਭਾਰਤ ਆਉਣਾ ਪੈਂਦਾ ਹੈ? ਇਸ ਸਵਾਲ ਦਾ ਜਵਾਬ ਹੈ ਨਹੀਂ, ਕਿਉਂਕਿ ਪਾਵਰ ਆਫ ਅਟੋਰਨੀ ਬਣਵਾ ਕੇ ਭੇਜੀ ਜਾ ਸਕਦੀ ਹੈ ਆਪਣੇ ਕਿਸੇ ਪਰਿਵਾਰ ਦੇ ਮੈਂਬਰ ਦੇ ਨਾਂ 'ਤੇ। ਵੀਡੀਓ ਕਾਨਫਰੈਂਸਿੰਗ ਦੇ ਥਰੂ ਅਪੀਅਰ ਹੋਇਆ ਜਾ ਸਕਦਾ ਹੈ, ਕੇਸ ਅਟੈਂਡ ਕੀਤਾ ਜਾ ਸਕਦਾ ਹੈ, ਫਿਜ਼ੀਕਲ ਅਪੀਅਰ ਹੋਣ ਤੋਂ ਛੂਟ ਮਿਲ ਸਕਦੀ ਹੈ। ਇਹ ਸਾਰਾ ਕੁਛ ਕਾਨੂੰਨ ਨੂੰ ਮਨਜ਼ੂਰ ਹੈ, ਇਨਸਾਫ ਦੂਰੀ ਨਹੀਂ ਵੇਖਦਾ। ਹੁਣ ਪ੍ਰੈਕਟੀਕਲ ਗੱਲ ਕਰੀਏ, ਸਭ ਤੋਂ ਪਹਿਲਾਂ ਆਪਣੇ ਸਾਰੇ ਦਸਤਾਵੇਜ਼ ਸੁਰੱਖਿਅਤ ਕਰ ਲਓ। ਜੇ ਕੋਈ ਕਿਸੇ ਕੇਸ ਦੀ ਤਿਆਰੀ ਕਰਨੀ ਹੈ, ਕੋਈ ਐਕਸ਼ਨ ਲੈਣਾ ਹੈ, ਕੋਈ ਕਾਨੂੰਨੀ ਕਾਰਵਾਈ ਕਰਨੀ ਹੈ, ਪਾਸਪੋਰਟ, ਵਿਆਹ ਦੇ ਕਾਗਜ਼, ਫੋਟੋਆਂ, ਚੈਟ, ਈਮੇਲਜ਼, ਇਹ ਸਾਰਾ ਕੁਛ ਤੁਹਾਡੀ ਤਾਕਤ ਹੈ, ਜਿਹੜਾ ਐਵੀਡੈਂਸ ਹੈ। ਭਾਰਤ ਵਿੱਚ ਕੋਈ ਤਜਰਬੇਕਾਰ ਵਕੀਲ ਕੀਤਾ ਜਾ ਸਕਦਾ ਹੈ, ਕਿਸੇ ਚੰਗੇ ਵਕੀਲ ਦੀ ਸਲਾਹ ਲਈ ਜਾ ਸਕਦੀ ਹੈ ਜਿਹੜਾ ਇਸ ਤਰ੍ਹਾਂ ਦੇ ਹੀ ਕੇਸ ਕਰਦਾ ਹੋਵੇ। ਡੋਮੈਸਟਿਕ ਵਾਇਲੈਂਸ ਜਾਂ ਫਿਰ ਜਿਹੜੇ maintenance ਦੇ ਜਿਹੜੇ ਕੇਸ ਨੇ, ਉਹ ਇਕੱਠੇ ਚਲਾਏ ਜਾ ਸਕਦੇ ਨੇਗੇ। ਜਿੱਥੇ ਲੋੜ ਹੋਵੇ, ਪਾਸਪੋਰਟ ਇੰਪਾਊਂਡ ਦੀ ਅਰਜ਼ੀ ਵੀ ਦਿੱਤੀ ਜਾ ਸਕਦੀ ਹੈ। ਹੁਣ ਆਉਂਦੇ ਹਾਂ ਉਸ ਪੁਆਇੰਟ 'ਤੇ ਜਿਹੜਾ ਆਪਣਾ ਪਹਿਲਾਂ ਵਿਚਕਾਰ ਰਹਿ ਗਿਆ ਸੀਗਾ, shared household. Shared household ਉਹ ਘਰ ਹੁੰਦਾ ਹੈ ਜਿੱਥੇ ਔਰਤ ਵਿਆਹ ਤੋਂ ਬਾਅਦ ਰਹੀ ਹੋਵੇ, ਜਿੱਥੇ ਉਹ ਪਤੀ ਨਾਲ ਇਕੱਠਿਆਂ ਰਹੀ ਹੋਵੇ, ਚਾਹੇ ਉਹ ਘਰ ਪਤੀ ਦੇ ਨਾਮ ਹੋਵੇ, ਚਾਹੇ ਉਹ ਘਰ ਸੱਸ ਸਹੁਰੇ ਦੇ ਨਾਮ ਹੋਵੇ, ਭਾਵੇਂ ਉਹ ਕਿਰਾਏ ਦਾ ਘਰ ਹੋਵੇ, ਭਾਵੇਂ ਉਹ ਜੁਆਇੰਟ ਫੈਮਿਲੀ ਪ੍ਰਾਪਰਟੀ ਹੋਵੇ। ਮਲਕੀਅਤ ਜ਼ਰੂਰੀ ਨਹੀਂ ਹੈਗੀ, ਓਨਰਸ਼ਿਪ ਜ਼ਰੂਰੀ ਨਹੀਂ ਹੈਗੀ, ਰਹਿਣਾ ਜ਼ਰੂਰੀ ਹੈ, ਰੈਜ਼ੀਡੈਂਸ ਜ਼ਰੂਰੀ ਹੈ। ਕਾਨੂੰਨ ਦੇ ਵਿੱਚ ਜੇ ਅਸੀਂ ਦੇਖੀਏ ਤਾਂ ਜਿਹੜਾ ਸੈਕਸ਼ਨ 2 ਹੈ ਇਸ ਜਿਹੜਾ Domestic Violence Act ਬਣਿਆ ਹੋਇਆ ਇਸ ਦਾ, ਉਹ ਇਸ ਦੇ ਨਾਲ ਸੰਬੰਧਿਤ ਹੈ। Shared Household ਉਹ ਘਰ ਹੈ ਜਿੱਥੇ ਪੀੜਤ ਔਰਤ ਆਪਣੇ ਪਤੀ ਨਾਲ, ਆਪਣੇ ਪਰਿਵਾਰ ਨਾਲ ਘਰੇਲੂ ਰਿਸ਼ਤੇ ਦੇ ਵਿੱਚ ਰਹੀ ਹੋਵੇ। ਜਿਹੜਾ ਸੈਕਸ਼ਨ 17 ਹੈਗਾ, ਉਹ ਰਾਈਟ ਆਫ residence ਦਾ ਅਧਿਕਾਰ ਦਿੰਦਾ ਹੈ। ਹਰ ਵਿਆਹਸ਼ੁਦਾ ਔਰਤ ਨੂੰ Shared Household 'ਚ ਰਹਿਣ ਦਾ ਹੱਕ ਹੈ। ਉਸ ਨੂੰ ਜ਼ਬਰਦਸਤੀ ਘਰ ਤੋਂ ਨਹੀਂ ਕੱਢਿਆ ਜਾ ਸਕਦਾ, ਭਾਵੇਂ ਉਹ ਘਰ ਉਸ ਦੇ ਨਾਮ 'ਤੇ ਹੋਵੇ ਜਾਂ ਨਾ ਹੋਵੇ। ਸੁਪਰੀਮ ਕੋਰਟ ਦੇ ਮਹੱਤਵਪੂਰਨ ਫੈਸਲੇ ਹੈਗੇ ਨੇ ਇਸ 'ਤੇ। ਸੁਪਰੀਮ ਕੋਰਟ ਦਾ ਇੱਕ ਫੈਸਲਾ ਹੈ ਸਤੀਸ਼ ਚੰਦਰ ਅਹੂਜਾ ਵਰਸਸ ਸਨੇਹਾ ਅਹੂਜਾ, 2020 ਦਾ ਕੇਸ ਹੈ। ਸੁਪਰੀਮ ਕੋਰਟ ਨੇ ਇਸ ਕੇਸ ਦੇ ਵਿੱਚ ਸਾਫ਼ ਕਿਹਾ, "Wife has the right to reside in the shared household even if it is owned by in-laws." ਇਸ ਫੈਸਲੇ ਨਾਲ ਔਰਤਾਂ ਦੇ ਹੱਕ ਨੇ ਜਿਹੜੇ, ਉਹ ਕਾਫੀ ਮਜ਼ਬੂਤ ਹੋਏ ਨੇ। ਦੋਸਤੋ, ਕਾਨੂੰਨ ਦਾ ਜਿਹੜਾ ਮਕਸਦ ਹੈ, ਉਹ ਔਰਤ ਨੂੰ ਸੜਕ 'ਤੇ ਖੜ੍ਹਾ ਕਰਨਾ ਨਹੀਂ ਹੈਗਾ, ਸਗੋਂ ਉਸ ਨੂੰ ਸੁਰੱਖਿਆ ਦੇਣਾ ਹੈ, ਪ੍ਰੋਟੈਕਸ਼ਨ ਦੇਣਾ ਹੈ। ਇਸ ਲਈ ਭਾਵੇਂ ਜੁਆਇੰਟ ਫੈਮਿਲੀ ਹਾਊਸ ਹੋਵੇ, ਭਾਵੇਂ ਰੈਂਟਡ ਹਾਊਸ ਹੋਵੇ, ਭਾਵੇਂ ਸੱਸ ਸਹੁਰਿਆਂ ਦੀ ਕੋਈ ਜਾਇਦਾਦ ਹੋਵੇ, ਇਹ ਸਾਰਾ ਕੁਛ Shared Household ਹੋ ਸਕਦੇ ਨੇ। ਔਰਤ ਨੂੰ ਉਹਨਾਂ ਦੇ ਵਿੱਚ ਰਹਿਣ ਦਾ ਹੱਕ ਹੈ, ਭਾਵੇਂ ਕਿਸੇ ਦਾ ਵੀ ਘਰ ਹੋਵੇ, ਕੋਈ ਵੀ ਹੋਵੇ। ਅਖੀਰ ਦੇ ਵਿੱਚ ਮੈਂ ਹਰ ਇੱਕ NRI ਔਰਤ ਨੂੰ ਇੱਕ ਗੱਲ ਦਿਲੋਂ ਕਹਿਣਾ ਚਾਹੁੰਦਾ ਕਿ ਕਾਨੂੰਨ ਮੁਤਾਬਕ ਤੁਸੀਂ ਕਮਜ਼ੋਰ ਨਹੀਂ ਹੋ। ਸਮੱਸਿਆ ਸਿਰਫ ਇਹ ਹੈ ਕਿ ਤੁਹਾਨੂੰ ਕਾਨੂੰਨ ਚੰਗੀ ਤਰ੍ਹਾਂ ਦੱਸਿਆ ਨਹੀਂ ਗਿਆ, ਸਮਝਾਇਆ ਨਹੀਂ ਗਿਆ।
ਚੁੱਪ ਰਹਿਣਾ ਸਮੱਸਿਆ ਦਾ ਹੱਲ ਨਹੀਂ, ਹੱਕ ਮੰਗਣਾ ਗਲਤ ਨਹੀਂ, ਕਾਨੂੰਨ ਜਾਣਨਾ ਡਰ ਨਹੀਂ, ਕਾਨੂੰਨ ਜਾਣਨਾ ਤੁਹਾਡੀ ਤਾਕਤ ਹੈ, ਪਾਵਰ ਹੈ। ਇਹ ਸੀਗੀ ਸਪੈਸ਼ਲ ਵੀਡੀਓ NRI ਔਰਤਾਂ ਦੇ ਲਈ। ਜੇ ਇਹ ਵੀਡੀਓ ਕਿਸੇ ਇੱਕ NRI ਔਰਤ ਨੂੰ ਵੀ ਆਪਣੇ ਹੱਕਾਂ ਲਈ ਖੜ੍ਹਾ ਹੋਣ ਲਈ ਹਿੰਮਤ ਦੇ ਸਕਦੀ ਹੈ, ਤਾਂ ਮੈਂ ਇਹ ਸਮਝੂੰਗਾ ਕਿ ਇਹ ਆਪਣੀ ਵੀਡੀਓ ਕਾਮਯਾਬ ਹੋ ਗਈ। ਅਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਤੁਸੀਂ ਲਾਈਕ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ ਅਤੇ ਕਮੈਂਟ ਕਰਕੇ ਵੀ ਦੱਸ ਸਕਦੇ ਹੋ। ਕਿਸੇ ਤਰ੍ਹਾਂ ਦਾ ਕੋਈ ਸਵਾਲ ਹੋਵੇ ਤਾਂ ਵੀ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ। ਕੋਸ਼ਿਸ਼ ਕਰਾਂਗੇ ਹਰ ਇੱਕ ਦੇ ਸਵਾਲ ਦਾ ਜਵਾਬ ਦੇਣ ਦੀ। ਅਤੇ ਜੇ ਕਿਸੇ ਤਰ੍ਹਾਂ ਦੀ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਜੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ, ਪਿਆਰਿਆਂ ਦਾ ਧੰਨਵਾਦ, ਮਿਹਰਬਾਨੀ।